ਆ ਪੀ ਲਓ ਦੁੱਧ ਜਿਹੜਾ ਪੀਣਿਆ ਜਾ ਕੇ ਆਪਾਂ ਮਹਿੰਗਾ ਤੋਂ ਮਹਿੰਗਾ ਬ੍ਰਾਂਡਡ ਆ ਆ ਦੇਖ ਲਓ ਤੁਹਾਡੇ ਸਾਹਮਣੇ ਇਹ ਕਿਵੇਂ ਇਹਨੂੰ ਡੁਪਲੀਕੇਟ ਦੁੱਧ ਬਣਾਉਂਗਾ ਦੇਖਦੇ ਜਾਓ ਆ ਦੇਖੋ ਤੁਸੀਂ ਕੀ ਕੁਝ ਕਰੋਗਾ ਦੇਖੋ ਹੁਣ ਇਹਨੇ ਕੀ ਕਰਿਆ ਦੋ ਜੂਰੀਆ ਰੇ ਭਾਈਏ ਇਹਦੇ ਵਿੱਚ ਦੇਖੋ ਇੰਨੀ ਜੂਰੀਆ ਰੇ ਪਾਉ ਥੋੜੀ ਨਹੀਂ 3-4 ਕਿਲੋ ਜੂਰੀਆ ਰੇ ਪਾਉਗਾ ਇਹਦੇ ਵਿੱਚ ਫੇਰ ਦੇਖੋ ਇਹ ਤੂਟ ਕੇ ਦੇਖਦੇ ਜੈਨ ਬਣੂਗਾ ਕਿ ਇਹ ਆਪਾਂ ਜਿਹੜਾ ਚੌੜੇ ਹੋ ਗੂ ਦੁੱਧ ਪੀਣਿਆ ਨਾ ਨਹੀਂ ਹਾਂ ਜਪੋ ਕੰਮ ਨਹੀਂ ਮਲਕਸ਼ੇਕ ਦਾ ਹੋਰ ਆਪਾਂ ਰੰਗ ਬਰੰਗੇ ਹਨੇ ਉਥੋਂ ਗੁਲਫੀਆਂ ਵਗੈਰਾ ਚੌਕਲੇਟ ਵਗੈਰਾ ਆ ਦੇਖੋ ਤੁਸੀਂ ਕੀ ਕਰੂਗਾ ਆ ਹੁਣ ਇਹ ਸਾਈਟ ਖੋਲ੍ਹ ਲਿਆ ਆਪਣਾ ਉਹ ਇਨੋਜੀ ਇੰਜੀ ਜੀ ਨਿੰਬੂ ਵਾਲੀ ਦੇਖੋ ਇਸ ਨੂੰ ਖੋਲ੍ਹਦੇ ਇਧਰ ਇਹ ਦੂ ਅੱਗੇ ਅੱਗੇ ਦੇਖਿਓ ਅਸੀਂ ਕਰੂਗਾ ਅਸੀਂ ਅੰਤ ਤੱਕ ਵੀਡੀਓ ਦੇਖਿਓ ਤੁਹਾਨੂੰ ਪਤਾ ਲੱਗੂਗਾ ਵੀ ਆਪਾਂ ਕੀ ਖਾ吃 ਰਿਹਾ ਥੋੜੀ ਅੱਖਾਂ ਖੋਲਣ ਲਈ ਵੀਡੀਓ ਹੈ ਇਹ ਦੇਖਦੇ ਜਾਓ ਆ ਦੇਖੋ ਦੇਖੋ ਇਹਦਾ ਕੀ ਹੋਰ ਪਾ ਰਿਹਾ ਹੈ ਇਹ ਆ ਲਓ ਆ ਇੱਕ ਹੋਰ ਜ਼ਹਿਰ ਪਾਤਾ ਜੂਰੀ ਦੀ ਧੋਕੇ ਅਗਲਾ ਜ਼ਹਿਰ ਆ ਦੇਖੋ ਪਤਾ ਨਹੀਂ ਕਿਹੜਾ ਕੈਮੀਕਲ ਹੈ ਇਹਨੇ ਬਹੁਤ ਆ ਲਓ ਫੀਲਾ ਕਰਦੇ ਹਾਂ ਅਜੇ ਹੋਰ ਦੇਖੋ ਜੀ ਨਹੀਂ ਇਹ ਇੱਥੇ ਹੀ ਖੜਦਾ ਹੈ ਇਹ ਆ ਦੇਖੋ ਇਹ ਲਓ ਜੀ ਆ ਰੰਗ ਪਾਤਾ ਇਹਦੇ ਵਿੱਚ ਹੋ ਰਿਹਾ ਦੇ ਲਓ ਦੇਖੋ ਆ ਰੰਗ ਮਲਾਤਾ ਉਹ ਰੰਗ ਇਹਦਾ ਹੋਰ ਫੀਲਾ ਰੰਗ ਦੱਸਤਾ ਲਾਲ ਪੀਲਾ ਇਹ ਕਰਤਾ ਰੰਗ ਰੰਗ ਕਰ ਲਓ ਦੇਖੋ ਦੇਖੋ ਤੁਸੀਂ ਇਹ ਲਓ ਇਹ ਦੂਗੋ ਹਲੌੜੀ ਹੋ ਰਹੇ ਨੇ ਕੋਈ ਮਸ਼ੀਨਾਂ ਦੇ ਵਿੱਚ ਪਾ ਕੇ ਹੋਲਦੇ ਦੇਖੋ ਉਹ ਲੱਗਿਆ ਹੀ ਪਕੇ ਪੈ ਰਿਹਾ ਜੀ ਸਕਦੇ ਤੁਸੀਂ ਇਹ ਕਰ ਰਹੇ ਨੇ ਦੇਖ ਸਕਦੇ ਤੁਸੀਂ ਆਹ ਦੇਖੋ ਲੋ ਇਹ ਇਹ ਲੋ ਇਹ ਹੋਂ ਸੁਣੀ ਪ੍ਰਾਪੂ ਜਿਹੜੀਆਂ ਆਪਾਂ ਬੱਚਿਆਂ ਨੂੰ ਕੁਲਕੀਆਂ ਖਵਾਉਣਾ ਕੁਲਕੀਆਂ ਤਿਆਰ ਹੋ ਗਈਆਂ ਆਹ ਦੇਖ ਲਓ ਤੁਹਾਡੀ ਸਿਹਤ ਦਾ ਕਿੰਨਾ ਫਲਵਾੜ ਹੋਇਆ ਇਹਨੂੰ ਵੀਡੀਓ ਨੂੰ ਸ਼ੇਅਰ ਕਰੋ ਆ ਕਿ ਇਹਨਾਂ ਦੇ ਪੁੱਤ ਦੇ ਉੱਲੋ ਜਿਹੜਾ ਆਪਣੇ ਜਿਹੜੇ ਬੱਚੇ ਨੇ ਪਿੰਡਾਂ ਦੀਆਂ ਦਸਤਾਨਾਂ ਤੋਂ ਸਮਾਨ ਜਿਆਦਾ ਮਿਲਦਾ ਭਰਾ ਉਹ ਆ ਦੇਖੋ ਪੈਕਿੰਗ ਹੋ ਗਈ ਕਿਉਂਕਿ ਇਹ ਆਪਣੇ ਪਿੰਡਾਂ ਦੀਆਂ ਦਸਤਾਨਾਂ ਤੋਂ ਇਹ ਸਮਾਨ ਮਿਲਦਾ ਹੈ ਬੱਚੇ ਆਪਣੇ ਆਪ ਪੈਸੇ ਦੇਦੇ ਨੇ ਉੱਥੇ ਜਾ ਕੇ ਖਾਂਦੇ ਨੇ ਹਾਂ ਦੇਖੋ ਪੈਕਟ ਤਿਆਰ ਹੋ ਗਿਆ ਦੇਖੋ ਡੁਪਲੀਕੇਟ ਫੋਟੋ ਸਾਹਮਣੇ ਤਿਆਰ ਹੋਈ ਵੀਡੀਓ ਜਿਹੜਾ ਸ਼ੇਅਰ ਨਹੀਂ ਕਰੋ ਉਹ ਮਾਂ ਦਾ ਪੁੱਤ ਨਹੀਂ ਧੰਨਵਾਦ